ਵੱਡੀ ਖਬਰ hoshiarpur ਦੀ ਨਵੀਂ sabzi mandi ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਮਹਿਜ਼ 20 ਰੁਪਏ ਬਦਲੇ ਮਾਮੂਲੀ ਲੜਾਈ ਨੇ ਉਸ ਵਕਤ ਖੂਨੀ ਰੂਪ ਧਾਰਨ ਕਰ ਲਿਆ, ਜਦੋਂ ਕੁਝ ਵਿਅਕਤੀਆਂ ਵੱਲੋਂ ਇੱਕ ਨੌਜਵਾਨ, ਜਿਸ ਦੀ ਉਮਰ 25 ਸਾਲ ਦੇ ਕਰੀਬ ਹੈ, ਉਸ ਦਾ ਬੇਰਹਿਮੀ ਨਾਲ ਚਾਕੂਆਂ ਨਾਲ hamla ਕਰਕੇ ਕਤਲ ਕਰ ਦਿੱਤਾ। ਮ੍ਰਿਤਕ ਨੌਜਵਾਨ ਦੀ ਪਹਿਚਾਣ ਸੰਜੀਤ ਵਜੋਂ ਹੋਈ ਹੈ, ਜੋ ਕਿ hoshiarpur ਸਕੀਮ ਨੰਬਰ 2 ਦਾ ਵਸਨੀਕ ਸੀ। ਸਥਾਨਕ ਸਿਵਲ ਹਸਪਤਾਲ hoshiarpur 'ਚ ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਦੇ ਭਰਾ ਰਕੇਸ਼ ਕੁਮਾਰ ਨੇ ਦੱਸਿਆ ਕਿ ਉਸਦੇ ਭਰਾ ਸੰਜੀਤ ਕੋਲ sabzi mandi ਦੀ ਸਫਾਈ ਅਤੇ ਚੌਕੀਦਾਰੀ ਦਾ ਠੇਕਾ ਸੀ, ਜਿਸ ਬਦਲੇ ਉਹ ਰੋਜ਼ਾਨਾ ਰੇਹੜੀ ਅਤੇ ਫੜੀ ਤੋਂ 20-20 ਰੁਪਏ ਇਕੱਤਰ ਕਰਦਾ ਸੀ। ਉਸਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਮੰਡੀ 'ਚ ਕੰਮ ਕਰਦੇ ਇੱਕ ਧਿਰ ਨਾਲ 20 ਰੁਪਏ ਬਦਲੇ ਬਹਿਸਬਾਜ਼ੀ ਅਤੇ ਮਾਮੂਲੀ ਲੜਾਈ ਹੋਈ ਸੀ, ਜਿਸ ਤੋਂ ਬਾਅਦ ਬੀਤੇ ਕੱਲ ਐਤਵਾਰ ਨੂੰ ਸਵੇਰੇ 11 ਵਜੇ ਦੇ ਕਰੀਬ ਦੂਜੀ ਧਿਰ ਵੱਲੋਂ ਉਸਦੇ ਭਰਾ ਸੰਜੀਤ ਤੇ ਚਾਕੂਆਂ ਅਤੇ ਹੋਰਨਾਂ ਮਾਰੂ ਹਥਿਆਰਾਂ ਨਾਲ hamla ਕਰ ਦਿੱਤਾ, ਜਿਸ ਕਾਰਨ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਉਸ ਨੂੰ hoshiarpur ਦੇ ਵੱਖ-ਵੱਖ ਹਸਪਤਾਲਾਂ 'ਚ ਲਿਜਾਇਆ ਗਿਆ, ਪਰੰਤੂ ਉਸ ਦੀ ਹਾਲਤ ਨੂੰ ਨਾਜ਼ੁਕ ਵੇਖਦਿਆਂ ਹੋਇਆਂ ਡੀਐਮਸੀ ਲੁਧਿਆਣਾ ਰੈਫਰ ਕਰ ਦਿੱਤਾ ਤੇ ਬੀਤੀ ਦੇਰ ਰਾਤ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਰਕੇਸ਼ ਕੁਮਾਰ ਨੇ ਦੱਸਿਆ ਕਿ ਤਿੰਨ ਵਿਅਕਤੀਆਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ police ਉਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲੈ ਕੇ ਆਵੇ। ਦੂਜੇ ਪਾਸੇ ਮਾਮਲੇ ਦੀ ਜਾਂਚ ਕਰ ਰਹੇ ਥਾਣਾ ਮਾਡਲ ਟਾਊਨ ਦੇ ਐਸਐਚਓ ਗੁਰਸਾਹਿਬ ਸਿੰਘ ਦਾ ਕਹਿਣਾ ਹੈ ਕਿ police ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੀੜਤ ਪਰਿਵਾਰ ਦੇ ਬਿਆਨ ਵੀ ਦਰਜ ਕੀਤੇ ਜਾ ਰਹੇ ਨੇ। ਉਹਨਾਂ ਦੱਸਿਆ ਕਿ ਇਸ ਮਾਮਲੇ 'ਚ police ਵੱਲੋਂ ਇੱਕ ਵਿਅਕਤੀ ਨੂੰ ਹਿਰਾਸਤ ਵਿੱਚ ਵੀ ਲਿਆ ਗਿਆ ਹੈ ਤੇ ਜੋ ਵੀ ਵਿਅਕਤੀ ਇਸ ਵਿੱਚ ਦੋਸ਼ੀ ਪਾਇਆ ਜਾਵੇਗਾ, ਉਸ ਵਿਰੁੱਧ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। hoshiarpur news ਦੇ ਨਾਲ chetan kashyap ਦੀ ਰਿਪੋਰਟ।
ਮੇਰਾ ਭਾਅ ਸਰ ਰਕੇਸ਼ ਕੁਮਾਰ।
ਰਕੇਸ਼ ਕੁਮਾਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸਰ ਫਿਲਹਾਲ ਤਾਂ ਇੱਥੇ ਸਕੀਮ ਨੰਬਰ 2 ਰਹੀਮਪੁਰ ਮਹੱਲਾ ਰਹੀਮਪੁਰ ਦਾ ਰਹਿਣ ਵਾਲਾ।
ਤੇ ਜਿਸ ਮੁੰਡੇ ਦੀ ਮੌਤ ਹੋਈ ਹੈ, ਤੁਹਾਡਾ ਕੀ ਲੱਗਦਾ ਸੀ?
ਮੇਰਾ ਛੋਟਾ ਬ੍ਰਦਰ ਹੈ ਸਰ ਉਹ।
ਕੀ ਨਾਮ ਸੀ ਇਹਨਾਂ ਦਾ?
ਉਹਦਾ ਸੰਜੀਤ ਕੁਮਾਰ ਜੀ।
ਕਿੰਨੀ ਉਮਰ ਸੀ?
ਉਮਰ 25 ਕੁ ਸਾਲ ਸੀ ਉਹਦੀ।
ਕਿਹਨਾਂ ਨੇ ਕਤਲ ਕੀਤਾ ਤੇ ਕਿਉਂ ਕਤਲ ਕੀਤਾ, ਕੀ ਗੱਲ ਹੋਈ ਸੀ?
ਕਤਲ ਸਰ ਮੇਰਾ ਭਰਾ ਜਿਹੜਾ ਛੋਟਾ ਹੈਗਾ, ਇਹ ਮੰਡੀ ਦਾ ਸਫਾਈ ਮਤਲਬ ਠੇਕਾ ਲਿਆ ਆ, ਸਫਾਈ ਦਾ ਠੇਕਾ, ਤੇ ਨਾਲ ਚੌਂਕੀਦਾਰੀ ਮੁੰਡੇ ਕੋਲ ਕਰਾਉਂਦਾ ਹੈਗਾ। ਮੁੰਡੇ ਰੱਖੇ ਆ ਤਿੰਨ ਚਾਰ, ਚੌਂਕੀਦਾਰੀ ਰਾਤ ਨੂੰ ਕਰਦੇ ਆ। ਉਹਦੀ ਸ਼ਾਮ ਨੂੰ ਉਗਰਾਹੀ ਕਰਦੇ ਪੈਸਿਆਂ ਦੀ, ਜਿਹੜੀ ਵੀ ਜੋ ਵੀ ਚਾਰਜ ਬਣਦੇ ਆ, 10 ਰੁਪਏ, 10 ਰੁਪਏ ਉਹ ਝਾੜੂ ਦੇ ਤੇ 10 ਰੁਪਏ ਸਫਾਈ ਦੇ, ਜਿਹੜੇ ਦੂਜੇ ਚੌਂਕੀਦਾਰੀ ਦੇ। ਉਹ 20 ਰੁਪਏ ਕਰਕੇ ਮਤਲਬ ਕਿ ਹਫ਼ਤਾ ਕੁ ਪਹਿਲੇ ਕੋਈ ਇਹਨਾਂ ਦੀ ਬਹਿਸ ਵਸਈਆ ਹੋਈ ਸੀ ਕੋਈ ਇਹਨਾਂ ਦੀ, ਜਿਹੜੇ ਮੁੰਡੇ ਨੇ ਮਾਰਿਆ। ਤੇ ਮੁੜ ਕੇ ਇਹਨਾਂ ਨੇ ਕੀ ਕੀਤਾ, ਚਲੋ ਠੀਕ ਆ ਜੀ, ਉਹ ਸਮਝਾ ਸਮਝਾ ਦਿੱਤਾ ਮੈਂ, ਗੱਲ ਖਤਮ ਹੋ ਗਈ। ਗੱਲ ਖਤਮ ਹੋਣ ਤੋਂ ਬਾਅਦ 2-3 ਦਿਨ ਇਹ ਮੰਡੀ ਨਹੀਂ ਆਏ। ਮੰਡੀ ਨਾ ਆਉਣ ਤੋਂ ਬਾਅਦ ਸੰਜੀਤ ਨਹੀਂ, ਦੂਜਾ ਮੁੰਡਾ ਜਿਹੜਾ।
ਮੰਡੀ ਕੌਣ ਨਹੀਂ ਆਇਆ? ਸੰਜੀਤ? ਦੂਜੀ ਪਾਰਟੀ।
ਦੂਜੀ ਪਾਰਟੀ। ਉਸ ਤੋਂ ਬਾਅਦ ਕੱਲ ਜਦੋਂ ਭਰਾ ਮੇਰਾ ਕੰਮ ਤੇ ਆਇਆ, ਮੰਡੀ ਜਦੋਂ ਆਇਆ ਉਹ, ਮੰਡੀ ਆਉਣ ਤੋਂ ਬਾਅਦ ਜਦੋਂ ਰੋਟੀ ਖਾਣ ਦਾ ਟਾਈਮ ਹੋਇਆ, 10 11, 11 ਕੁ ਵਜੇ ਚਲ ਜਾਂਦਾ ਵੈਸੇ ਉਹ, ਕੋਈ ਸਵੇਰੇ ਜਲਦੀ ਜਾਂਦਾ ਉਹ। 11, 11:30 ਦਾ ਟਾਈਮ ਹੋਣਾ, ਕੋਈ ਘਰ ਜਾਣ ਲੱਗਾ, ਉਹਨਾਂ ਨੂੰ ਉਹਨੂੰ ਪਲੈਨਿੰਗ ਨਾਲ, ਪਹਿਲੇ ਹੀ ਪਲੈਨਿੰਗ ਨਾਲ ਬੈਠੇ ਸੀ ਜੋ ਵੀ ਹਥਿਆਰ ਲੈ ਕੇ, ਤੇ ਉਹਨਾਂ ਨੇ ਆਪਣੀ ਦੁਕਾਨ ਦੇ ਕੋਲ ਹੀ ਉਹਨੂੰ ਮਤਲਬ ਖਿੱਚ ਲਿਆ ਤਿੰਨਾਂ ਭਰਾਵਾਂ ਨੇ, ਇੱਕ ਚਾਚਾ ਉਹਦਾ ਤੇ ਦੋ ਉਹਦੇ ਭਰਾ, ਇੱਕ ਸੋਨੂ ਮੁੰਡਾ। ਸੋਨੂ ਮੁੰਡੇ ਨੇ ਪਹਿਲਾਂ ਚਾਕੂ ਮਾਰਿਆ ਉਹਦੇ, ਕੱਛ 'ਚ, ਤੇ ਦੂਜਾ ਮਤਲਬ ਇੱਕ ਨਹੀਂ ਦੋ ਤਿੰਨ ਵਾਰ ਕੀਤੇ ਉਹਨੇ। ਦੂਜਾ ਮੁੰਡਾ ਜਿਹੜਾ ਦਾਤ ਲੈ ਕੇ ਆਇਆ ਅੰਦਰੋਂ, ਪ੍ਰੀਤਮ ਜਿਹੜਾ ਉਹਦਾ ਭਰਾ ਵੱਡਾ, ਉਹਨੇ ਉਹਦੇ ਦਾਤ ਮਾਰਿਆ ਪੈਰਾਂ 'ਚ, ਥੱਲੇ ਡਿੱਗ ਗਿਆ ਮੇਰਾ ਭਰਾ। ਉਸ ਤੋਂ ਬਾਅਦ ਉਹਦਾ ਦੂਜਾ ਮੁੰਡਾ ਤੀਜਾ ਆਇਆ, ਉਹਨੇ ਤਿੰਨਾਂ ਨੇ ਮਤਲਬ ਕਿ ਬਾਅਦ 'ਚ ਕੁੱਟਣਾ ਸ਼ੁਰੂ ਕਰਤਾ। ਤੀਜੇ ਨੇ ਡੰਡਾ ਡੁੰਡਾ ਮਾਰਿਆ ਉਹਦੇ। ਉਸ ਤੋਂ ਬਾਅਦ ਮੁੰਡਾ ਮੇਰਾ ਭਰਾ ਮੇਰਾ ਪੂਰਾ ਫੱਟੜ ਕਰਤਾ ਉਹਨਾਂ ਨੇ। ਉਸ ਤੋਂ ਬਾਅਦ ਮੌਕੇ 'ਤੇ ਮੇਰਾ ਭਰਾ ਰਣਜੀਤ ਫਿਰ ਉਹ ਖੜ੍ਹਾ ਸੀਗਾ ਨਾਲ, ਮੈਂ ਦੌੜ ਆਇਆ। ਉਸ ਤੋਂ ਬਾਅਦ ਲੈ ਕੇ ਉਹਨੂੰ ਸਿਵਲ ਹਸਪਤਾਲ ਆਏ ਜੀ।
ਉਹਨਾਂ ਨੇ ਡੀਐਮਸੀ ਭੇਜ ਦਿੱਤਾ ਸੀਗਾ?
ਉਹਨਾਂ ਸਿਵਲ ਹਸਪਤਾਲ ਆਏ, ਜੇ ਸਿਵਲ ਹਸਪਤਾਲ ਉਹਦੀ ਕੰਡੀਸ਼ਨ ਮੈਨੂੰ ਖਰਾਬ ਲੱਗੀ ਤੇ ਮੈਂ ਉਸ ਤੋਂ ਬਾਅਦ ਨਾਰਦ ਤੇ ਸ਼ਿਵਮ ਦੋਨਾਂ 'ਚ ਲੈ ਗਿਆ। ਸ਼ਿਵਮ ਵਾਲੇ ਨੇ ਜਵਾਬ ਦਿੱਤਾ ਵੀ ਡੀਐਮਸੀ ਲੈ ਜਾਓ। ਡੀਐਮਸੀ ਲੈ ਗਏ ਤੇ ਡੀਐਮਸੀ ਤੋਂ ਬਾਅਦ ਮੇਰਾ ਭਰਾ ਰਾਤੀ 11 ਕੁ ਵਜੇ ਦੇ ਖਤਮ ਹੋ ਗਿਆ ਜੀ। ਉਹ ਜਵਾਬ ਦਿੱਤਾ ਡਾਕਟਰ ਨੇ, ਕਹਿੰਦਾ ਇਹ ਨਹੀਂ ਹੈਗਾ।
ਮਤਲਬ ਕਿ ਸਿਰਫ 20 ਰੁਪਏ ਕਰਕੇ ਇੱਕ ਲੜਾਈ?
ਇਹ 20 ਰੁਪਏ ਕਰਕੇ ਜੀ ਲੜਾਈ, 20 ਰੁਪਏ ਕਰਕੇ। ਦੇਖੋ ਇੰਨੀ ਖੁੰਦਕ ਸੀਗੀ ਵੀ 20 ਰੁਪਏ ਦੇ ਕਰਕੇ ਮੇਰਾ ਭਰਾ ਮਾਰਤਾ ਉਹਨਾਂ ਨੇ।
ਕੀ ਕੀ ਨਾਮ ਆ ਉਹਨਾਂ ਦਾ ਜਿਨ੍ਹਾਂ ਨੇ ਮਾਰਿਆ?
ਉਹਨਾਂ ਦਾ ਨਾਂ ਇੱਕ ਨਾਮ ਹੈ ਸੋਨੂ ਜੀ, ਇੱਕ ਪ੍ਰੀਤਮ ਜੀ, ਇੱਕ ਉਹਦਾ ਚਾਚਾ ਸੰਤੋਸ਼ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਵੀ ਸਾਡੇ ਸਕੀਮ ਨੰਬਰ 2 ਦੇ ਹੀ ਰਹਿਣ ਵਾਲੇ ਆ।
ਤੁਹਾਡੇ ਗੁਆਂਢੀ ਨੇ?
ਹਾਂ, ਸਾਡੇ ਜਿਹੜਾ ਨਵਾਂ ਮਕਾਨ ਬਣਾਇਆ ਉਹਦੇ ਗੁਆਂਢੀ ਆ ਸਾਡੇ, ਇੱਕ ਪਲਾਟ ਛੱਡ ਕੇ, ਤੇ ਪਿੱਛੋਂ ਇਹ ਸਮਸਤੀਪੁਰ ਦੇ ਰਹਿਣ ਵਾਲੇ।
ਤੇ police ਨੇ ਹੁਣ ਅਰੈਸਟ ਕਰ ਲਿਆ ਤੈਨੂੰ?
police ਨੇ ਜੀ ਕੋਈ ਕਾਰਵਾਈ ਨਹੀਂ ਲੱਗੀ। ਜਦੋਂ ਮੇਰਾ ਭਰਾ ਪੂਰਾ ਹੋਇਆ, ਉਸ ਤੋਂ ਬਾਅਦ 5 ਮਿੰਟਾਂ ਨੂੰ police ਨੂੰ ਲੱਭ ਗਈ ਇਹ। ਪਹਿਲਾਂ ਕਿਸੇ ਨੂੰ police ਨਹੀਂ ਲੱਭਦੀ ਸੀ ਵੀ ਮੇਰਾ ਮਤਲਬ ਕਿ ਬੰਦਾ ਕਿੱਥੇ ਆ, ਨਹੀਂ ਆ, ਮੁਲਜ਼ਮ ਸਵੇਰ ਦੀ ਕਾਂਡ ਹੋਇਆ ਵਾ, ਮੁਲਜ਼ਮ ਕਿੱਥੇ ਆ, ਨਹੀਂ ਹੈਗਾ। ਜਦੋਂ ਕਾਂਡ ਹੋਇਆ ਉਸ ਤੋਂ ਬਾਅਦ ਮਤਲਬ ਕਿ ਮੇਰਾ ਜਦੋਂ ਪੂਰਾ ਹੋ ਗਿਆ, ਉਸ ਤੋਂ ਬਾਅਦ police ਨੇ ਇਹਨੂੰ ਹਰਕਤ 'ਚ ਆਈ। ਰਾਤੀ ਮੇਰੇ ਕੋਲ police 11 12 ਵਜੇ ਉਹਨੂੰ ਇੱਕ ਬੰਦੇ ਨੂੰ ਚੱਕਿਆ, ਉਹਨੂੰ ਸੋਨੂੰ ਨੂੰ। ਬਾਕੀ ਦੋ ਬੰਦੇ ਹਜੇ ਵੀ ਫਰਾਰ ਆ, ਦੋਨਾਂ ਨੂੰ ਕਿਸੇ ਨੂੰ ਨਹੀਂ ਚੱਕਿਆ police ਨੇ।
20 ਰੁਪਏ ਕਰਕੇ ਲੜਾਈ ਝਗੜਾ ਸੀਗਾ। ਚਲੋ ਲੜਾਈ ਝਗੜਾ ਕਰਨਾ ਵੀ ਸੀ, ਕੋਈ ਮਾੜਾ ਮੋਟਾ ਥੱਪੜ ਮਾਰ ਲੈਂਦੇ, ਕੁਛ ਕਰ ਲੈਂਦੇ, ਗੱਲਬਾਤ ਕਰਕੇ ਮਾਮਲਾ ਸੁਲਝਾਇਆ ਜਾ ਸਕਦਾ ਹੈਗਾ, ਕਤਲ ਕਰ ਦੇਣਾ।
ਇਹ ਦੇਖ ਲਓ, ਇਹ ਗੁੰਡਾਗਰਦੀ ਆ ਜੀ, ਇੱਕ ਗੁੰਡਾਗਰਦੀ ਹੋਇਆ, ਰੰਜਿਸ਼ ਸੀ ਬਈ ਪੂਰਾ ਜਾਨੋਂ ਮਾਰਤਾ ਉਹਨੂੰ।
ਤੁਸੀਂ ਪ੍ਰਵਾਸੀ ਹੋ?
ਅਸੀਂ ਵੀ ਚਲੋ ਪਿਛੋਕੜ ਤਾਂ ਪ੍ਰਵਾਸੀ ਆ, ਪਰ ਅਸੀਂ ਉਹੀ ਪ੍ਰਵਾਸੀ, ਪਰ ਅਸੀਂ ਘੱਟੋ ਘੱਟ ਮਤਲਬ ਕਿ 25 30 ਸਾਲ ਤੋਂ ਇੱਥੇ ਰਹਿ ਰਹੇ।
ਹਾਂਜੀ, ਉਹ ਵੀ ਪ੍ਰਵਾਸੀ ਨੇ ਜਿਨ੍ਹਾਂ ਨੇ ਕਤਲ ਕੀਤਾ?
30 ਸਾਲ ਦੀ ਮੇਰੀ ਉਮਰ ਆ, 30 31 ਸਾਲ ਦੀ, 30 ਸਾਲ ਤੋਂ ਇੱਥੇ ਮੈਂ ਰਹਿ ਰਿਹਾ ਵਾਂ।
ਤੇ ਸੰਜੀਤ ਦਾ ਜਨਮ ਇੱਥੇ ਦਾ ਹੀ ਸੀਗਾ ਜੀ?
ਸੰਜੀਤ ਦਾ ਜਨਮ ਸਰ ਇੱਥੇ ਦਾ ਸੀਗਾ।
ਵਿਆਹ ਹੋਇਆ ਸੀਗਾ ਜੀ?
ਨਹੀਂ ਜੀ, ਕੁਆਰਾ ਸੀ ਅਜੇ ਸਰ।
ਇਹ ਕਿਸ ਚੀਜ਼? ਅੱਛਾ, ਇਹ ਮਤਲਬ
ਅਸੀਂ ਚਾਰ ਭਰਾ ਆ, ਤਿੰਨ ਕਬਾਏ ਸੀ ਤੇ ਇੱਕ ਮੇਰਾ ਗੋਰਾ।
ਤੇ ਉਹ ਦੂਜੀ ਪਾਰਟੀ ਕਿਆ ਕੰਮ ਕਰਦੀ ਧੁਰ ਤੇਰਾ ਜਿਹੜੀ?
ਦੂਜੀ ਪਾਰਟੀ ਇੱਕ ਦਾ ਕੱਪੜੇ ਦੀ ਦੁਕਾਨ ਕਰਦੀ ਆ ਸਾਲ ਖੰਡ ਤੋਂ। ਪਹਿਲਾਂ ਨਹੀਂ ਸੀ, ਪਹਿਲਾਂ ਇਹ ਬਾਹਰ ਹੀ ਸੀਗੇ। ਸਾਲ ਖੰਡ ਤੋਂ ਕੱਪੜੇ ਦਾ ਕੰਮ ਕਰਦੇ ਆ ਤੇ ਇੱਕ ਚਾਹ ਦਾ ਖੋਖਾ ਖੋਖਾ ਪਾਇਆ ਇਹਨਾਂ ਨੇ, ਨਾਲ ਸਿਗਰਟਾਂ ਬੀੜੀਆਂ ਵੇਚਦੇ ਆ।
ਕੀ ਹੁਣ police ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
police ਪ੍ਰਸ਼ਾਸਨ ਦੀ ਮੰਗ ਹੈ ਤੇ ਉਹਨਾਂ ਤੋਂ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਮੇਰੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਗੱਲ ਕਿ hoshiarpur ਦੀ ਨਵੀਂ sabzi mandi ਦੇ ਵਿੱਚ ਇੱਕ ਕਤਲ ਕੇਸ ਹੋਇਆ ਸੀਗਾ ਤੇ ਉਹਦੇ ਵਿੱਚ ਕੀ ਜਾਣਕਾਰੀ ਹੈ ਤੇ ਹੁਣ ਮਾਡਲ ਟਾਊਨ police ਕੀ ਕਾਰਵਾਈ ਕਰ ਰਹੀ ਹੈ ਉਹਦੇ ਵਿੱਚ?
ਕੱਲ੍ਹ ਦੁਪਹਿਰ ਦੀ ਗੱਲ ਹੈ ਜੀ, ਦੋ ਧਿਰਾਂ 'ਚ ਲੜਾਈ ਹੋਈ ਸੀ, ਜਿਹਦੇ ਵਿੱਚ ਸੰਜੀਤ ਕੁਮਾਰ ਦਾ ਲੜਕਾ, ਜਿਹੜਾ ਨਾਂ ਦਾ ਇੱਕ ਲੜਕਾ ਸੀਗਾ, ਉਹ ਜ਼ਖਮੀ ਹੋ ਗਿਆ ਸੀ, ਜਿਹਨੂੰ ਪਹਿਲਾਂ hoshiarpur ਦਾਖਲ ਕਰਵਾਇਆ ਗਿਆ। ਉਹ ਤੋਂ ਬਾਅਦ ਉਹਨੂੰ ਜਿਹੜਾ ਆ ਜਲੰਧਰ ਲੁਧਿਆਣੇ ਲਈ ਰੈਫਰ ਕਰ ਦਿੱਤਾ ਗਿਆ, ਜਿੱਥੇ ਲੇਟ ਨਾਈਟ 11:30 11:45 ਵਜੇ ਸਾਨੂੰ ਕਾਲ ਆਈ ਕਿ ਉਹਦੀ ਡੈਥ ਹੋ ਗਈ।
ਤੇ ਕੁਝ ਪਤਾ ਲੱਗਿਆ ਸਰ ਕਿਹਨਾਂ ਚੀਜ਼ਾਂ ਨਾਲ ਉੱਤੇ hamla ਕੀਤਾ ਗਿਆ ਸੀਗਾ ਤੇ ਕਿੰਨੀ ਕੁ ਉੱਤੇ ਸੱਟ ਸੀ?
ਹਾਂ, ਉਹ 'ਤੇ ਇੱਕ ਲੜਕੇ ਜਿਹਨੇ hamla ਕੀਤਾ ਸੀ ਉਹ 'ਤੇ, ਸੋਨੂ ਨਾਂ ਦਾ ਸੋਨੂ ਕੁਮਾਰ ਆ ਤੇ ਉਹਨੂੰ ਅਰੈਸਟ ਕਰ ਲਿਆ ਸੀ 2 ਵਜੇ ਰਾਤ ਨੂੰ। ਤੇ ਜੇ ਕੋਈ ਅੱਗੇ ਜੋ ਵੀ ਫਰਦਰ ਜੇ ਕਿਸੇ ਦਾ ਨਾਮ ਆਉਂਦਾ ਤੇ ਉਹਨੂੰ ਆਪਾਂ ਉਹਨੂੰ ਵੀ ਅਰੈਸਟ ਕਰਾਂਗੇ।
ਲੜਾਈ ਦਾ ਕੀ ਕਾਰਨ ਸੀ ਭਾਈ?
ਲੜਾਈ ਦਾ ਜੀ ਜਿਹੜਾ ਸੁਰਜੀਤ ਕੁਮਾਰ ਸੀਗਾ ਨਾ, ਇਹ ਉੱਥੇ ਠੇਕੇ ਦਾ ਕੰਮ ਕਰਦਾ ਸੀਗਾ ਤੇ ਸਫਾਈ ਸਫੂਈ ਕਰਾਉਂਦਾ ਸੀ ਠੇਕੇ 'ਤੇ। ਉਹਦੇ ਕੋਈ ਪੈਸੇ ਦੇ ਲੈਣ ਦੇਣ ਨੂੰ ਝਗੜਾ ਸੀਗਾ ਇਹਨਾਂ ਨਾਲ। 2-4 ਦਿਨ ਪਹਿਲਾਂ ਵੀ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋਈ ਸੀ, ਬਟ ਕੱਲ੍ਹ ਫਿਰ ਜ਼ਿਆਦਾ ਵੱਧ ਗਈ, ਇਸ ਕਰਕੇ ਉਹਦੇ ਵਿੱਚ ਉਹ ਬੰਦਾ ਜਿਹੜਾ ਉਹਦੀ ਮੌਤ ਹੋ ਗਈ।
ਹੁਣ ਗ੍ਰਿਫਤਾਰੀ ਪਾਈ ਕੋਈ?
ਗ੍ਰਿਫਤਾਰੀ ਰਾਉਂਡ ਅਪ ਕਰ ਲਿਆ ਜੀ ਉਹਨੂੰ ਅਸੀਂ, ਗ੍ਰਿਫਤਾਰੀ ਪਾ ਦੇਣ ਜਲਦ।
ਜੀ।
Inspiring innovation, GNA University.